ਨਮਸਕਾਰ, ਤੁਸੀਂ ਦੇਖ ਰਹੇ ਹੋ RPD 24। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ, ਜਿਸ ਵਿੱਚ ਅਸੀਂ ਮੁੱਖ ਖਬਰਾਂ ਤੇ ਵਿਚਾਰ ਚਰਚਾ ਕਰਦੇ ਹਾਂ। ਸੋ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਰਾਕੇਸ਼ ਸ਼ਾਂਤੀਦੂਤ ਜੀ। ਸਭ ਤੋਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਨਿੱਘਾ ਸਵਾਗਤ ਸਰ।
ਮਿਹਰਬਾਨੀ ਜੀ, ਸ਼ੁਕਰੀਆ।
ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖੋ-ਵੱਖ ਖਬਰਾਂ ਤੇ ਗੱਲਬਾਤ ਕਰਾਂਗੇ। ਪਹਿਲੀ ਖਬਰ ਤੇ ਚਰਚਾ ਕਰਾਂਗੇ, 1984 ਦੇ ਸਿੱਖ ਪੀੜਤਾਂ ਨੂੰ ਦਿੱਲੀ ਸਰਕਾਰ ਵੱਲੋਂ ਨੌਕਰੀਆਂ ਦਿੱਤੀਆਂ ਗਈਆਂ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ 1984 ਦੇ ਸਿੱਖ ਵਿਰੋਧੀ ਦੰਗਿਆਂ ਤੋਂ ਪ੍ਰਭਾਵਿਤ 36 ਪਰਿਵਾਰਕ ਮੈਂਬਰਾਂ ਨੂੰ ਨਿਯੁਕਤੀ ਪੱਤਰ ਸੌਂਪੇ ਨੇ। ਇਹ ਨੌਕਰੀਆਂ ਰੈਵਨਿਊ ਡਿਪਾਰਟਮੈਂਟ 'ਚ ਦਿੱਤੀਆਂ ਗਈਆਂ ਹਨ। ਦਿੱਲੀ ਸੀਐਮ ਰੇਖਾ ਗੁਪਤਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਹੁਣ ਤੱਕ ਦੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਪਰ ਹੁਣ ਅਸੀਂ ਪੀੜਤਾਂ ਦੀ ਜ਼ਿੰਦਗੀ ਸਰਲ ਕਰਨ ਦੀ ਕੋਸ਼ਿਸ਼ 'ਚ ਹਾਂ। ਕੀ ਕਹਿਣਾ ਚਾਹੋਗੇ?
ਦੇਖੋ ਸਾਰਿਕਾ, ਇਹ ਜਿਹੜੀ 84 ਦੀ ਜਿਹੜੀ ਸਧਾਰਨ ਘਟਨਾ ਨੇ, ਇਹਨੂੰ ਸਿੱਖ ਨਸਲਕੁਸ਼ੀ ਕਿਹਾ ਜਾਂਦਾ ਹੈ।
ਬਿਲਕੁਲ ਬਿਲਕੁਲ ਸਰ।
ਔਰ ਇਹ ਜਿਹੜੀ ਘਟਨਾ ਇਹ ਸਾਡੇ ਮੁਲਕ ਦੀ ਇਤਿਹਾਸ ਦੇ ਵਿੱਚ ਜਿਹੜਾ ਸਾਡਾ ਆਜ਼ਾਦ ਮੁਲਕ ਹੈ, ਜਿਹਨੂੰ ਅਸੀਂ ਬਹੁਤ ਕੁਰਬਾਨੀਆਂ ਦੇ ਕੇ, ਜਿਹ 'ਚ ਸਾਰੀਆਂ ਹੀ ਸਾਡੇ ਇਸ ਮੁਲਕ ਦੀਆਂ ਜਿਹੜੀਆਂ ਕਮਿਊਨਿਟੀਜ਼ ਸੀ, ਉਹਨਾਂ ਨੇ ਰਲ ਕੇ ਆਜ਼ਾਦੀ ਲਈ ਸੀ।
ਜੀ ਜੀ
ਤੇ ਆਜ਼ਾਦੀ ਤੋਂ ਬਾਅਦ ਦੇ ਇਤਿਹਾਸ 'ਚ ਜਿਹੜੀ ਸਿੱਖ ਨਸਲਕੁਸ਼ੀ ਦੀ ਘਟਨਾ ਹੈ, ਦਿੱਲੀ ਤੋਂ ਇਲਾਵਾ ਵੀ ਹੋਰ ਕਈ ਜਗ੍ਹਾ ਤੇ ਇਸ ਕਿਸਮ ਦੀਆਂ ਘਟਨਾਵਾਂ ਹੋਈਆਂ।
ਬਿਲਕੁਲ ਬਿਲਕੁਲ ਸਰ।
ਇਹ ਸਾਡੇ ਜਿਹੜਾ ਇਤਿਹਾਸ ਆਜ਼ਾਦੀ ਤੋਂ ਬਾਅਦ ਦਾ, ਉਹਦੇ ਉੱਤੇ ਇੱਕ ਦਾਗ ਹੈ। ਇਹਨੂੰ ਧੋਇਆ ਜਾਣਾ ਤਾਂ ਬਹੁਤ ਔਖਾ ਹੈ।
ਬਹੁਤ ਔਖਾ ਜੀ।
ਪਰ ਇਹ ਫਿਰ ਵੀ ਇੰਨੇ ਲੰਬੇ ਸਮੇਂ ਬਾਅਦ ਜਿਹੜਾ ਦਿੱਲੀ ਦੀ ਜਿਹੜੀ ਸਰਕਾਰ ਹੈ, ਬੇਸਿਕਲੀ ਦਿੱਲੀ ਦੀ ਸਰਕਾਰ ਅਸਲ 'ਚ ਤਾਂ ਕੇਂਦਰ ਸ਼ਾਸਿਤ ਸਰਕਾਰ ਹੀ ਹੈਗੀ ਹੈ।
ਜੀ ਜੀ ਜੀ
ਤੇ ਇਹਦੇ ਵਿੱਚ ਜਿਹੜਾ ਇਹਨਾਂ ਨੌਕਰੀਆਂ ਜਿਹੜੀਆਂ ਇਹਨਾਂ ਨੇ ਦਿੱਤੀਆਂ, ਇਹ ਇੱਕ ਅੱਛਾ ਕਦਮ ਹੈ, ਪਰ ਦੇਰ ਨਾਲ ਹੋਇਆ ਕਦਮ ਹੈ। ਔਰ ਉਹ ਰੇਖਾ ਗੁਪਤਾ ਉਹਨਾਂ ਨੇ, ਜਿਹੜੇ ਹੁਣ ਦੇ ਚੀਫ ਮਿਨਿਸਟਰ, ਉਹਨਾਂ ਨੇ ਕਿਹਾ ਵੀ ਹੈ ਕਿ ਪਹਿਲਾਂ ਦੀਆਂ ਸਰਕਾਰਾਂ ਨੇ ਜਿਹੜਾ ਉਹ ਇਹ ਨਹੀਂ ਕੀਤਾ।
ਦੇਰ ਨਾਲ।
ਇਹਨਾਂ ਦੀਆਂ ਸਰਕਾਰਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਨੋ ਡਾਊਟ ਕਾਂਗਰਸ ਦੀ ਸਰਕਾਰ ਉੱਥੇ ਜ਼ਿਆਦਾ ਰਹੀ ਹੈ, ਉੱਥੋਂ ਬੀਜੇਪੀ ਦੀ ਵੀ ਸਰਕਾਰ ਵਿੱਚ ਰਹੀ ਹੈ।
ਬਿਲਕੁਲ ਜੀ।
ਉਸ ਵੇਲੇ ਦਿੱਲੀ ਦੇ ਵਿੱਚ ਜਿਹੜੀ ਮਦਨ ਲਾਲ ਖੁਰਾਣਾ ਦੇ ਟਾਈਮ ਤੋਂ ਲੈ ਕੇ ਸਭ ਇੱਦਾਂ ਕਿਸਮ ਦੀਆਂ ਸਰਕਾਰਾਂ ਰਹੀਆਂ, ਸਾਹਿਬ ਸਿੰਘ ਵਰਮਾ ਵੀ ਰਹੇ ਹੈ। ਤਾਂ ਉਹ ਇਹ ਸਾਰੀਆਂ ਹੀ ਸਰਕਾਰਾਂ ਜਿਹੜੀਆਂ, ਆਮ ਆਦਮੀ ਪਾਰਟੀ ਦੀ ਵੀ ਰਹੀ ਹੈ, ਸਾਰੀਆਂ ਹੀ ਸਰਕਾਰਾਂ, ਜਿਹੜਾ ਰੇਖਾ ਗੁਪਤਾ ਨੇ ਕਿਹਾ ਕਿ ਇਹ ਇਹਨਾਂ ਨੇ ਇਹਨਾਂ ਨੂੰ ਮਤਲਬ ਅੱਖੋਂ ਪਰੋਲੇ
ਕੀਤਾ ਹੈ। ਬਿਲਕੁਲ ਜੀ।
ਤੇ ਇੱਕ ਹੁਣ ਸੁਖਦ ਗੱਲ ਹੈ ਇੱਕ ਜਿਹੜੀ ਇਹਦਾ ਇਹ ਗੱਲ, ਇਹ ਦੁੱਖ ਵੰਡਿਆ ਤਾਂ ਉਸ ਤਰੀਕੇ ਨਾਲ ਨਹੀਂ ਜਾ ਸਕਦਾ, ਪਰ ਇੱਕ ਤਰ੍ਹਾਂ ਮਰਹਮ ਲਗਾਉਣ ਵਾਂਗੂ ਹੈਗਾ, ਬਹੁਤ ਦੇਰ ਨਾਲ। ਪਰ ਹੁਣ ਇਹਦੇ ਵਿੱਚ ਹੱਲੇ ਇਹ ਹੈਗੀ ਹੈ ਕਿ ਸਿਰਫ 36 ਪਰਿਵਾਰਾਂ ਨੂੰ ਦਿੱਲੀ 'ਚ ਤਾਂ ਨੌਕਰੀ ਮਿਲੀ ਹੈ ਪਰ ਹੋਰ ਬਹੁਤ ਸਾਰੇ ਜਿਹੜੇ ਆ, ਕਾਨਪੁਰ 'ਚ ਘਟਨਾਵਾਂ ਹੋਈਆਂ ਸੀ, ਮੁੰਬਈ 'ਚ ਵੀ ਕੁਝ ਘਟਨਾਵਾਂ ਹੋਈਆਂ ਸੀ, ਐਸਾ ਦੇਸ਼ ਦੇ ਹੋਰ ਹਿੱਸਿਆਂ 'ਚ ਵੀ ਛੋਟੀਆਂ ਛੋਟੀਆਂ ਘਟਨਾਵਾਂ ਛੋਟੇ ਲੈਵਲ ਤੇ, ਦਿੱਲੀ 'ਚ ਤਾਂ ਬਹੁਤ ਵੱਡੇ ਸਤਰ ਤੇ ਹੋਇਆ ਸੀ। ਤੇ ਗੱਲ ਇਹ ਹੈਗੀ ਹੈ ਕਿ ਵੀ ਜਿਸ ਵੇਲੇ ਹੁਣ ਇਹ ਜਿਹੜੀ ਇਸ ਵੇਲੇ ਇਹਨਾਂ ਨੇ ਦਿੱਤੀ ਹੈ ਨਾ ਨੌਕਰੀਆਂ, ਇਹ ਮਲਟੀਪਰਪਸ ਵਰਕਰ ਕਰਕੇ ਨੌਕਰੀ ਦਿੱਤੀ ਹੈ, ਜਿਹਦੀ ਪੋਸਟ ਹੈ, ਯਾਨੀ ਕਿ ਉਹਨਾਂ ਕੋਲ ਕਿਤੇ ਵੀ ਕੰਮ ਲਿਆ ਜਾ ਸਕਦਾ ਹੈਗਾ। ਤਾਂ ਉਹ ਵੈਸੇ ਤਾਂ ਰੇਖਾ ਗੁਪਤਾ ਕਹਿ ਰਹੇ ਨੇ, ਜਿਹੜੇ ਉੱਥੇ ਦੇ ਚੀਫ ਮਿਨਿਸਟਰ ਨੇ, ਕਿ ਅਸੀਂ ਇਹਦਾ ਇੱਕ ਰਸਤਾ ਕੱਢਿਆ ਨੌਕਰੀ ਨੂੰ ਸੁਖਾਲਾ ਬਣਾਉਣ ਲਈ, ਜਿਹਦਾ ਚ ਕੁਆਲੀਫਿਕੇਸ਼ਨ ਦੀ ਵੀ ਉਹਨਾਂ ਨੇ ਉਹ ਰਿਮੂਵ ਕਰ ਦਿੱਤੀ ਹੈ, ਜਿਹੜੀ ਯੋਗਤਾ ਹੈਗੀ ਹੈ।
ਉਮਰ ਦੀ ਯੋਗ ਵੀ ਉਹ ਕਰਤੀ, ਉਮਰ ਦੀ ਤਾਂ ਕਰਨੀ ਹੀ ਪੈਣੀ ਸੀ ਕਿਉਂਕਿ ਲੰਬਾ ਸਮਾਂ ਬਾਅਦ ਜਿਹੜਾ ਹੈਗਾ। ਅੱਛਾ, ਹੁਣ ਉਹ ਉਮਰ ਦੇ ਵਿੱਚ ਜਿਹੜੀ ਉਹ ਉਮਰ ਦੀ ਯੋਗਤਾ ਤਾਂ ਦੂਰ ਕਰਤੀ ਹੈ, ਪਰ ਜਿਹੜੀ ਅਗਲੇਰੀ ਉਮਰ ਹੈ, ਕਿਉਂਕਿ 58 ਚ ਰਿਟਾਇਰ ਤਾਂ ਕਰਨਾ ਹੀ ਪੈਣਾ ਜਾਂ 60 ਚ ਜਿਹੜਾ ਹੈਗਾ, ਉਹਦੇ ਉੱਤੇ ਸਰਕਾਰ ਨੇ ਕੀ ਕੀਤਾ? ਅੱਛਾ, ਹੁਣ ਇਹਦੇ 'ਚ ਇਹ ਵੀ ਹੈਗਾ ਕਿ ਜਦੋਂ ਆਮ ਤੌਰ ਦੇ ਉੱਤੇ ਸਾਡੇ ਮੁਲਕ ਦੇ ਅੰਦਰ ਜਦੋਂ ਇਸ ਕਿਸਮ ਦੀਆਂ ਵੀ ਨੌਕਰੀਆਂ ਆਉਂਦੀਆਂ, ਹਾਲਾਂਕਿ ਜਿਹੜੀ ਸਿੱਖ ਨਸਲਕੁਸ਼ੀ ਹੋਈ ਹੈ ਉਹਦੇ ਜਿਹੜੇ ਪੀੜਤ ਪਰਿਵਾਰ ਨੇ ਉਹ ਸਾਰਿਆਂ ਦਾ ਦੁੱਖ ਤੇ ਇੱਕੋ ਜਿਹਾ ਹੀ ਹੈ। ਪਰ ਉਹਦੇ ਵਿੱਚ ਫਿਰ ਕੀ ਹੁੰਦਾ ਕਿ ਜਦੋਂ ਇਸ ਕਿਸਮ ਦੀਆਂ ਨੌਕਰੀਆਂ ਨਿਕਲਦੀਆਂ ਤਾਂ ਫਿਰ ਜਿਹੜੇ ਪਰਿਵਾਰ ਤਾਂ ਪ੍ਰਭਾਵਸ਼ਾਲੀ ਹੁੰਦੇ ਜਾਂ ਪਹੁੰਚ ਵਾਲੇ ਹੁੰਦੇ, ਉਹਨਾਂ ਨੂੰ ਤੇ ਨੌਕਰੀਆਂ ਮਿਲ ਜਾਂਦੀਆਂ ਤੇ ਬਾਕੀਆਂ ਨੂੰ ਫਿਰ ਉਹ ਉਸ ਤਰ੍ਹਾਂ ਲਟਕਣ ਲਟਕਾਣ 'ਚ ਲੱਗਾ ਰਹਿੰਦਾ।
ਜੀ ਜੀ ਬਿਲਕੁਲ।
ਸੋ ਸਰਕਾਰ ਨੂੰ ਇਹ ਵੀ ਚਾਹੀਦਾ ਕਿ ਇਹਦੇ ਜਿਹੜੇ ਯੋਗ ਪਾਤਰ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਛੇਤੀ ਤੋਂ ਛੇਤੀ ਨੌਕਰੀ ਦਿੱਤੀ ਜਾਣੀ ਚਾਹੀਦੀ।
ਦਿੱਤੀ ਜਾਵੇ,
ਵੈਸੇ ਤਾਂ ਹੁਣ ਇੰਨੇ ਲੰਬੇ ਪੀਰੀਅਡ 'ਚ ਇਹ ਵੀ ਹੋ ਸਕਦਾ ਕਿ ਬਹੁਤ ਸਾਰੇ ਲੋਕ ਆਪਣੀ ਮਿਹਨਤ ਸਦਕਾ ਹੀ ਸੈਟਲ ਹੋ ਗਏ, ਉਹਨਾਂ ਨੂੰ ਨੌਕਰੀਆਂ ਦੀ ਜ਼ਰੂਰਤ ਨਾ ਹੋਵੇ ਜਾਂ ਉਹ ਹੋਰ ਨੌਕਰੀਆਂ 'ਚ ਐਡਜਸਟ ਹੋ ਚੁੱਕੇ ਹੋਣ ਜਿਹੜੀਆਂ ਰੂਟੀਨ ਨੌਕਰੀਆਂ।
ਸੈਟਲ ਹੋ ਗਏ ਹੋਣ, ਬਿਲਕੁਲ ਜੀ।
ਸੋ ਇਹਦੇ ਵਿੱਚ ਇਹਦੀ ਟਰਾਂਸਪੇਰੈਂਸੀ ਬਹੁਤ ਜ਼ਰੂਰੀ ਹੈ।
ਬਿਲਕੁਲ।
ਔਰ ਮੈਨੂੰ ਤੇ ਇਹ ਲੱਗਦਾ ਕਿ ਹੁਣ ਜਿੱਦਾਂ 12.5 ਸਾਲ ਦਾ ਟਾਈਮ ਹੋ ਗਿਆ ਵੀ ਸੈਂਟਰ 'ਚ ਵੀ ਜਿਹੜੀ ਦਿੱਲੀ ਦੀ ਸਰਕਾਰ ਇਸ ਵੇਲੇ ਹੈਗੀ, ਉਹ ਸੈਂਟਰ 'ਚ 12.5 ਸਾਲ ਤੋਂ ਉਹ ਵੀ ਬੈਠੀ ਹੈ।
ਜੀ।
ਹੁਣ ਇਹ ਵਿਸ਼ੇ ਸੈਂਟਰ ਦਾ ਸੀ ਬੇਸਿਕਲੀ, ਜਿਹੜੀ ਐਡੀ ਵੱਡਾ ਜਿਹੜਾ ਇਹ ਕਾਂਡ ਹੋਇਆ, ਜਿਹੜਾ ਨਸਲਕੁਸ਼ੀ ਹੋਈ, ਇਹ ਵਿਸ਼ੇ ਤੇ ਸੈਂਟਰ ਗਵਰਨਮੈਂਟ ਦਾ ਹੀ ਰਿਹਾ ਨਾ, ਚਾਹੇ ਉਹ ਜਿਹੜੀ ਵੀ ਰਹੀ ਹੋਵੇ।
ਬਿਲਕੁਲ।
ਤੇ 12.5 ਸਾਲ ਜਿਹੜੀ ਇਹ ਦੇਰੀ ਦੀ ਗੱਲ ਕੀਤੀ ਹੈ ਰੇਖਾ ਗੁਪਤਾ ਉਹਨਾਂ ਨੇ, 12.5 ਸਾਲ ਇਹ ਵੀ ਉਹਨਾਂ ਨੇ ਨੋਟਿਸ ਲੈ ਲਏ ਲੱਗਦੇ ਆ ਕਿ 12.5 ਸਾਲ ਕੇਂਦਰ ਦੀ ਸਰਕਾਰ ਵੀ ਬਹੁਤਾ ਇੱਧਰ ਹਾਲਾਂਕਿ ਕੇਂਦਰ ਦੀ ਸਰਕਾਰ ਤਾਂ ਬਹੁਤ ਜਲਦੀ ਕਰ ਸਕਦੀ ਸੀ।
ਜੀ ਜੀ।
ਸੋ ਇਹਦੇ ਉੱਤੇ ਮੈਨੂੰ ਲੱਗਦਾ ਕਿ ਹੁਣ ਵੀ ਜਿਹੜਾ ਹੈ, ਕਿਉਂਕਿ ਜਿਹੜੀ ਨਿਰੰਤਰਤਾ ਦੇ ਵਿੱਚ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹਦੀਆਂ ਜਿਹੜੀਆਂ ਸਿਆਸੀ ਮਜਬੂਰੀਆਂ ਨੇ ਵੀ ਇਹ ਕਦਮ ਚੱਕਣ ਲਈ ਮਜਬੂਰ ਕੀਤਾ ਉਹਨਾਂ ਨੂੰ, ਨਹੀਂ ਤਾਂ ਇੰਨੀ ਦੇਰ ਤੋਂ, ਕਿਉਂਕਿ 12 ਸਾਲ ਤੋਂ ਤੇ ਇਹ ਵੀ ਬੈਠੇ, ਪਰ ਫਿਰ ਵੀ ਕੁੱਲ ਮਿਲਾ ਕੇ ਇਹ ਕਿਹਾ ਜਾਣਾ ਚਾਹੀਦਾ ਹੈ ਵੀ ਜਿਹੜਾ ਇਹ ਕੀਤਾ ਗਿਆ ਇਹ ਦੇਰ ਆਏ ਦਰੁਸਤ ਆਏ।
ਮਜਬੂਰ ਕੀਤਾ ਜੀ। ਬਿਲਕੁਲ। ਜੀ,
ਪਰ ਇਹ ਦੁੱਖ ਜਿਹੜਾ ਸਾਨੂੰ, ਵੈਸੇ ਤਾਂ ਮੈਂ ਤੁਹਾਨੂੰ ਜਿੱਦਾਂ ਕਿਹਾ ਕਿ ਸਾਡੇ ਇਤਿਹਾਸ ਦੇ ਜਿਹੜਾ ਭਾਰਤ, ਆਜ਼ਾਦ ਭਾਰਤ ਦੇ ਇਤਿਹਾਸ ਜਿਹੜਾ ਕਲੰਕ ਲੱਗਾ, ਇਹਨੂੰ ਮਿਟਾਇਆ ਜਾਣਾ ਤਾਂ ਬਹੁਤ ਔਖਾ ਹੈ।
ਜੀ, ਬਿਲਕੁਲ।
ਪਰ ਫਿਰ ਵੀ ਜਿਹੜੀਆਂ ਇਸ ਕਿਸਮ ਦੀਆਂ ਜਿਹੜੀਆਂ ਪੀੜਾਦਾਇਕ ਜਿਹੜੀਆਂ ਘਟਨਾਵਾਂ ਇਤਿਹਾਸ ਦੇ ਵਿੱਚ ਦਰਜ ਹੁੰਦੀਆਂ, ਦੁਖਦਾਈ, ਜਿਨ੍ਹਾਂ ਦਾ ਕੋਈ ਅੰਤ ਹੀ ਨਹੀਂ ਹੁੰਦਾ, ਉਹਨਾਂ ਨੂੰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਉਹ ਭੁੱਲ ਕੇ ਅੱਗੇ ਵਧਣ ਦੀ ਜ਼ਰੂਰਤ ਹੁੰਦੀ ਹੈ।
ਜੀ,
ਤੇ ਮੈਨੂੰ ਲੱਗਦਾ ਕਿ ਇਸ ਕਿਸਮ ਦਾ ਜਿਹੜਾ ਹੁਣ ਜਸਟਿਸ ਮਿਲ ਰਿਹਾ, ਪਿੱਛੇ ਕੋਰਟ ਨੇ ਜਿਹੜਾ ਦਿੱਲੀ ਨਸਲਕੁਸ਼ੀ ਦੇ ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ, ਅਗਾਂਹ ਵੀ ਤੇਜ਼ੀ ਨਾਲ ਹੋ ਰਹੀਆਂ।
ਬਿਲਕੁਲ ਜੀ। ਬਿਲਕੁਲ ਬਿਲਕੁਲ
ਸੋ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਹੋਣੀਆਂ ਜ਼ਰੂਰੀ ਹੈ ਔਰ ਇਹਦੇ ਲਈ ਜਿਹੜਾ ਧੰਨਵਾਦ ਕਰਨਾ ਹੀ ਚਾਹੀਦਾ ਦਿੱਲੀ ਦੀ ਸਰਕਾਰ ਦਾ।
ਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ। ਇਸੇ ਤਰ੍ਹਾਂ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਪੰਜਾਬ ਵਿਧਾਨ ਸਭਾ ਦੀਆਂ ਆਮ ਚੋਣਾਂ ਲਈ ਪਾਰਟੀ ਹਾਈ ਕਮਾਨ ਦੀ ਕਾਰਜਸ਼ੈਲੀ ਦੀ ਮੁਹਿੰਮ ਭਾਵੇਂ ਕੁਝ ਮਹੀਨਿਆਂ ਤੱਕ ਸ਼ੁਰੂ ਹੋਵੇਗੀ, ਪਰ ਸਿਆਸੀ ਪਾਰਾ ਹੁਣ ਤੋਂ ਹੀ ਚੜ੍ਹਨਾ ਸ਼ੁਰੂ ਹੋ ਗਿਆ ਹੈ। ਭਾਜਪਾ ਵਿੱਚ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਖੁੱਲ੍ਹੇਆਮ ਨੁਕਤਾਚੀਨੀ ਅਤੇ ਸਿੱਧੂ ਜੋੜੀ ਵੱਲੋਂ ਪਾਰਟੀ ਵਿੱਚ ਟਿਕਟਾਂ ਤੇ ਅਹੁਦੇ ਪੈਸਿਆਂ ਨਾਲ ਮਿਲਣ ਦੇ ਦੋਸ਼ਾਂ ਨੇ ਪੰਜਾਬ ਦੇ ਸਿਆਸੀ ਮਾਹੌਲ ਵਿੱਚ ਜੋ ਸਿਆਸੀ ਭੂਚਾਲ ਲਿਆਂਦਾ ਹੋਇਆ ਹੈ, ਉਹ ਰਾਜਸੀ ਹਲਕਿਆਂ ਲਈ ਵੱਡੀ ਦਿਲਚਸਪੀ ਦਾ ਮੁੱਦਾ ਬਣਿਆ ਹੋਇਆ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀ ਘਟਨਾ ਹੈ, ਇਹ ਸਾਡੀ ਉਸ ਗੱਲ ਨੂੰ ਬਿਆਨ ਕਰਦੀ ਹੈ ਇੱਕ ਵਾਰੀ ਫਿਰ ਕਿ ਜਿਹੜੇ ਇਸ ਆਜ਼ਾਦ ਭਾਰਤ ਜਿਹੜਾ ਸ਼ਹਾਦਤਾਂ ਦੇ ਕੇ ਮਿਲਿਆ, ਉਸ ਆਜ਼ਾਦ ਭਾਰਤ ਦੀ ਜਿਹੜੀ ਥੋੜ੍ਹੀ ਦੇਰ ਬਾਅਦ, ਆਜ਼ਾਦੀ ਤੋਂ ਬਾਅਦ ਕੁਝ ਦੇਰ ਬਾਅਦ ਜਿਹੜੇ ਸਿਆਸੀ ਭ੍ਰਿਸ਼ਟਾਚਾਰ ਹੈ, ਜਿਹੜੀ ਸਾਡੀ ਪੋਲੀਟੀਕਲ ਪਾਰਟੀਆਂ ਦਾ ਕਰਪਟ ਹੋਣਾ ਹੈ, ਜਿਹਦੇ ਵਿੱਚ ਸਾਮ ਦਾਮ ਦੰਡ ਭੇਦ ਸਾਰਾ ਕੁਝ ਆ ਗਿਆ।
ਜੀ
ਇੱਥੇ ਹੁਣ ਆਹ ਪਿੱਛੇ ਆਮ ਆਦਮੀ ਪਾਰਟੀ ਦੇ ਜਿਹੜੇ ਉਹ ਹੈਗੇ ਨੇ ਮਿਸਟਰ ਸਿਸੋਦੀਆ, ਉਹ ਤੇ ਕਹਿ ਕੇ ਗਏ ਸੀ ਸਾਮ ਦਾਮ ਦੰਡ ਭੇਦ ਨਾਲ ਚੋਣ ਜਿੱਤਣੀ ਹੈ।
ਬਿਲਕੁਲ।
ਸਾਮ ਦਾਮ ਦੰਡ ਭੇਦ ਦੇ ਵਿੱਚ ਧੱਕੇਸ਼ਾਹੀ ਵੀ ਆਉਂਦੀ ਹੈ, ਪੈਸਾ ਵੀ ਆਉਂਦਾ, ਸਾਰਾ ਕੁਝ ਆਉਂਦਾ। ਸੋ ਪਰ ਇਹ ਜਿੰਨੀਆਂ ਗੱਲਾਂ ਨੇ ਬਿਆਨਬਾਜ਼ੀ ਤੱਕ ਹੀ ਹੁੰਦੀਆਂ ਔਰ ਇਹਨਾਂ ਨੂੰ ਸਾਬਤ ਕਰਨਾ ਬੜਾ ਔਖਾ ਜਾਂ ਅਸੰਭਵ ਹੁੰਦਾ। ਹੁਣ ਇਸੇ ਕਰਕੇ ਇਹ ਤੱਥਾਂ ਦੇ ਆਧਾਰਿਤ ਕਿੰਨੀ ਕੁ ਹੁੰਦੀ ਹੈ, ਕਿਉਂਕਿ ਹੁਣ ਰਾਜਨੀਤਿਕ ਲੋਕਾਂ ਨੇ ਆਪਣੀ ਕ੍ਰੈਡੀਬਿਲਿਟੀ ਵੀ ਗਵਾ ਲਈ ਹੈ, ਕਿਉਂਕਿ ਅੱਜ ਕਿਤੇ ਹੁੰਦੇ, ਕੱਲ੍ਹ ਕਿਤੇ ਹੁੰਦੇ ਆ। ਜੇ ਨਵਜੋਤ ਸਿੱਧੂ ਦੀ ਵੀ ਗੱਲ ਕਰਦੇ ਹਾਂ ਕਿ ਜਿਹੜੀ ਭਾਰਤੀ ਜਨਤਾ ਪਾਰਟੀ 'ਚ ਉਹਨਾਂ ਦਾ ਕਰੀਅਰ ਬਣਿਆ ਸੀ, ਉਹਨੂੰ ਛੱਡ ਕੇ ਫਿਰ ਉਹ ਕਾਂਗਰਸ 'ਚ ਚਲੇ ਗਏ, ਫਿਰ ਉਹਨਾਂ ਦਾ ਕਾਂਗਰਸ 'ਚ ਵੀ ਨਹੀਂ ਬਣਿਆ। ਅੱਛਾ, ਜਦੋਂ ਅਸੀਂ ਸਿੱਧੂ ਦੰਪਤੀ ਦੀ, ਸਿੱਧੂ ਕਪਲ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਬੇਸਿਕਲੀ ਉਹਦੇ ਉੱਤੇ ਪਤਾ ਨਹੀਂ ਕਿਉਂ ਨੋਟਿਸੇਬਲ ਇੰਨਾ ਹੋ ਜਾਂਦਾ, ਕਿਉਂਕਿ ਸਿੱਧੂ ਵੈਸੇ ਜਿਹੜੀ ਨਵਜੋਤ ਸਿੱਧੂ ਆਪਣੇ ਆਪ ਦੇ ਵਿੱਚ ਵੀ ਇੱਕ ਵੱਡਾ ਸੈਲੀਬ੍ਰਿਟੀ ਤੇ ਹੈਗਾ, ਪਰ ਵੱਡਾ ਵੱਡਾ ਪੋਲੀਟੀਸ਼ੀਅਨ ਨਹੀਂ ਹੈਗਾ ਉਹ।
ਨਹੀਂ ਹੈਗਾ।
ਕਿਉਂਕਿ ਜਿਸ ਵੇਲੇ ਉਹਨੇ ਬੀਜੇਪੀ ਨੂੰ ਵੀ ਛੱਡਿਆ, ਉਦੋਂ ਵੀ ਇੱਕ ਸਿੰਗਲ ਮੈਂਬਰ ਵੀ ਬੀਜੇਪੀ ਦਾ ਜਿਹੜਾ ਮਤਲਬ ਅਹੁਦੇਦਾਰ ਕਹਿ ਲਓ, ਜਿਹੜਾ ਵਾਰਡ ਸਤਰ ਦਾ, ਉਹ ਵੀ ਉਹਦੇ ਨਾਲ ਨਹੀਂ ਗਿਆ। ਫਿਰ ਉਹ ਜਦੋਂ ਕਾਂਗਰਸ 'ਚ ਵੀ ਪਿੱਛੇ ਪੈ ਗਿਆ, ਉਦੋਂ ਵੀ ਕੋਈ ਐਸੀ ਗੱਲ ਨਹੀਂ ਹੋਈ।
ਜੀ ਜੀ
ਤਾਂ ਗੱਲ ਇਹ ਹੈਗੀ ਹੈ ਵੀ ਸਿੱਧੂ ਦੇ ਬਿਆਨ ਨੂੰ ਜਿਹੜਾ ਲੈ ਜਾਂਦਾ, ਉਹਦੇ ਉੱਤੇ ਅੱਜ ਜਿੱਦਾਂ ਕੈਪਟਨ ਅਮਰਿੰਦਰ ਸਿੰਘ ਦਾ ਤੁਸੀਂ ਜ਼ਿਕਰ ਕੀਤਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਹੁਣ, ਕੈਪਟਨ ਅਮਰਿੰਦਰ ਸਿੰਘ ਇੰਨੇ ਸਾਲ ਜਿਹੜੀ ਹੈ ਭਾਜਪਾ ਨੂੰ ਲੈ ਕੇ, ਕਾਂਗਰਸ ਨੂੰ ਉਹਨਾਂ ਨੇ ਖੜਾ ਕੀਤਾ ਪੰਜਾਬ 'ਚ। ਫਿਰ ਉਹ ਛੱਡ ਕੇ ਭਾਜਪਾ ਚਲੇ ਗਏ। ਹੁਣ ਉਹਨਾਂ ਦੀ ਭਾਜਪਾ 'ਚ ਵੀ ਲੱਗਦਾ ਕਿ ਉਹਨਾਂ ਨੂੰ ਕੁਝ ਮਹਿਸੂਸ, ਮਤਲਬ ਜਿਹੜੀ ਹੈ ਉਹਨਾਂ ਨੂੰ ਘੁਟਨ ਸੀ ਮਹਿਸੂਸ ਹੋ ਰਹੀ ਹੈ। ਅੱਜ ਉਹਨਾਂ ਨੇ ਜਿੱਦਾਂ ਕਿਹਾ ਵੀ ਚਲੋ ਸਾਡੀ ਤੇ ਕੋਈ ਇੱਥੇ ਸੁਣਵਾਈ ਨਹੀਂ ਕਰਦਾ। ਔਰ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਸਾਰੀਆਂ ਹੀ ਜਿਹੜੀਆਂ ਪਾਰਟੀਆਂ, ਇਹਦੇ 'ਚ ਕਈ ਇਸ਼ੂਜ਼ ਉੱਭਰ ਕੇ ਆ ਗਏ ਆ। ਉਹਨਾਂ ਨੇ ਜਿੱਦਾਂ ਕਿਹਾ ਵੀ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਹੈਗੀਆਂ, ਕੈਪਟਨ ਅਮਰਿੰਦਰ ਸਿੰਘ ਕਿਉਂਕਿ ਇੱਕ ਕ੍ਰੈਡੀਬਲ ਜਿਹੜੇ ਪੋਲੀਟੀਸ਼ੀਅਨ ਆ, ਉਹਨਾਂ ਨੇ ਕਿਹਾ ਵੀ ਜਿਹੜਾ ਇਹ ਉਹਨਾਂ ਦੇ ਇਸ ਬਿਆਨ ਤੋਂ ਇਹ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿ ਜਿਹੜਾ ਖੇਤਰ ਦੀ ਜਿਹੜੀ ਪੋਲਿਟਿਕਸ ਹੈ, ਜਿਹੜੀ ਖੇਤਰੀ ਪੋਲਿਟਿਕਸ ਹੈ, ਉਹ ਅੱਖੋਂ ਪਰੋਲੇ ਜਾਣਬੁੱਝ ਕੇ ਕੀਤੀ ਜਾ ਰਹੀ ਹੈ।
ਜੀ ਜੀ ਜਾਣਬੁੱਝ ਕੇ।
ਉਹਨਾਂ ਨੇ ਕਿਹਾ ਕਿ ਸਾਰੀਆਂ ਹੀ ਜਿਹੜੀਆਂ ਪਾਰਟੀਆਂ, ਕੇਂਦਰੀ ਪਾਰਟੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਆਪਣੇ ਨੈਸ਼ਨਲ ਪਾਰਟੀਆਂ ਦਾ ਜਿਹਨਾਂ ਦਾ ਸਰੂਪ ਹੈ, ਉਹ ਆਪਣੇ ਥੱਲੇ ਦੇ ਕੈਡਰ ਨੂੰ ਪੁੱਛਦੀਆਂ ਹੀ ਹੈ ਨਹੀਂ। ਔਰ ਕੈਪਟਨ ਅਮਰਿੰਦਰ ਨੇ ਕਿਹਾ ਕਿ ਮੈਂ ਜਿਹੜਾ ਦੋ ਵਾਰੀ ਚੀਫ ਮਿਨਿਸਟਰ ਰਿਹਾ, ਉਹਨੂੰ ਪਟਿਆਲੇ ਦੀ ਸੀਟ ਦੇਣ ਲੱਗਿਆ ਵੀ ਪੁੱਛਿਆ ਨਹੀਂ ਗਿਆ। ਅੱਛਾ, ਹੁਣ ਉਹ ਗੱਲ ਇਹ ਹੈ ਕਿ ਇਹ ਗੱਲ ਇਹ ਕਰਦੀ ਹੈ ਕਿ ਕੀ ਜਦੋਂ ਕੇਂਦਰੀ ਪਾਰਟੀਆਂ ਦਾ ਹੀ ਰਾਜ ਸਟੇਟਾਂ 'ਚ ਹੁੰਦਾ ਹੈ, ਤੇ ਕੀ ਕੇਂਦਰੀ ਸਿਆਸਤ ਜਿਹੜੀ ਜ਼ਰੂਰਤ ਹੈ ਕੇਂਦਰ ਦੀ ਲੋੜਾਂ ਮੁਤਾਬਕ ਹੈ, ਉਹ ਉੱਥੇ ਗੱਲ ਪਹੁੰਚ ਪਾਉਂਦੀ ਹੈ? ਸੋ ਇਹ ਜਿਹੜੀ ਬਿਆਨ ਹੈ, ਇਹਨਾਂ ਨੂੰ ਇੰਨਾ ਕੁ ਨਹੀਂ ਲੈਣਾ ਚਾਹੀਦਾ ਵੀ ਉਹ ਭ੍ਰਿਸ਼ਟਾਚਾਰ ਹੈ। ਭ੍ਰਿਸ਼ਟਾਚਾਰ ਤਾਂ ਹਰ ਜਗ੍ਹਾ ਹੈਗਾ।
ਹਰ ਜਗ੍ਹਾ।
ਹੁਣ ਇਹਦੇ ਉੱਤੇ ਤਾਂ ਇਸ ਤਰ੍ਹਾਂ ਜਿਹੜਾ ਨਵਜੋਤ ਸਿੱਧੂ ਦੀ ਮਿਸਿਸ ਨੇ ਕਿਹਾ, ਉਸ ਵੇਲੇ ਤਾਂ ਮਿਸਟਰ ਚੰਨੀ ਜਿਹੜੇ ਆ, ਉਹ ਸੀਐਮ ਬਣੇ ਸੀ।
ਜੀ ਜੀ
ਤੇ ਇਸ ਕਰਕੇ ਇਹ ਗੱਲ ਨੂੰ ਜਾਂ ਤਾਂ ਪ੍ਰਮਾਣਿਕ ਤੌਰ ਤੇ ਸਾਹਮਣੇ ਆਉਣਾ ਚਾਹੀਦਾ।
ਸਾਹਮਣੇ ਆਉਣਾ
ਪਰ ਇਹ ਹੁਣ ਭ੍ਰਿਸ਼ਟਾਚਾਰ ਸਾਡੀ ਸੁਸਾਇਟੀ ਦੇ ਹਿੱਸੇ ਵਾਂਗੂ ਪੋਲੀਟੀਕਲ ਪਾਰਟੀਆਂ ਦਾ ਹਿੱਸਾ ਬਣ ਚੁੱਕਾ ਹੋਇਆ। ਕਰੋੜਾਂ ਰੁਪਈਆ, ਆਪਾਂ ਕਈ ਵਾਰੀ ਜ਼ਿਕਰ ਕੀਤਾ ਕਿ ਕਰੋੜਾਂ ਰੁਪਏ ਦੇ ਚੋਣਾਂ ਲੜਨ ਤੇ ਲੱਗਦੇ ਆ।
ਜੀ ਜੀ
ਵੋਟਰ ਵੀ ਕਰਪਟ ਹੈ, ਪੋਲੀਟੀਸ਼ੀਅਨ ਵੀ ਕਰਪਟ, ਸੁਸਾਇਟੀ ਕਰਪਟ ਹੋ ਗਈ ਹੈ। ਸੋ ਸੁਸਾਇਟੀ ਨੂੰ ਸੁਧਾਰ ਕਰਨ ਲਈ ਜਿਹੜੀਆਂ ਸਟੇਟ, ਮਤਲਬ ਜਿਹੜੀਆਂ ਮੈਂ ਪਿਛਲੀ ਵਾਰੀ ਵੀ ਕਿਹਾ ਸੀ ਕਿ ਸੁਸਾਇਟੀ ਨੂੰ ਠੀਕ ਕਰਨ ਲਈ ਜਿਹੜਾ ਪਾਰਲੀਮੈਂਟ, ਵਿਧਾਨ ਸਭਾ 'ਚ ਬਹਿਸਾਂ ਹੋਣੀਆਂ ਚਾਹੀਦੀਆਂ। ਉੱਥੇ ਕਿਤੇ ਧਿਆਨ ਨਹੀਂ ਹੋ ਰਿਹਾ। ਸੋ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰੀ ਫਿਰ ਇਸ ਗੱਲ ਨੂੰ ਉਭਾਰਿਆ। ਉਹ ਬਾਰ-ਬਾਰ ਇਹ ਵੀ ਕਹਿ ਰਿਹਾ ਕਿ ਭਾਜਪਾ ਦਾ ਅਗਰ ਅਕਾਲੀ ਦਲ ਨਾਲ ਸਮਝੌਤਾ ਨਹੀਂ ਹੁੰਦਾ ਤਾਂ ਭਾਜਪਾ ਕਦੀ ਵੀ ਪੰਜਾਬ ਜਿੱਤ ਨਹੀਂ ਸਕਦੀ।
ਨਹੀਂ ਜਿੱਤ ਸਕਦੀ।
ਸੋ ਇੱਥੋਂ ਇਹ ਲੱਗਦਾ ਵੀ ਜਿਹੜੀ ਖੇਤਰੀ ਪੋਲਿਟਿਕਸ ਹੈ, ਉਹ ਫਿਰ ਜਾਗਰਤ ਹੋਏਗੀ, ਕਿਉਂਕਿ ਤੁਸੀਂ ਦੇਖੋ ਬਿਹਾਰ ਦੇ ਵਿੱਚ ਬੀਜੇਪੀ ਹਲੇ ਤੱਕ ਵੀ ਜਿਹੜੀ ਹੈ ਉਹ ਖੇਤਰੀ ਪਾਰਟੀ ਦੀਆਂ ਮਦਦ ਨਾਲ ਸਰਕਾਰ ਬਣਾ ਰਹੀ ਹੈ। ਪਰ ਕੋਸ਼ਿਸ਼ ਹਮੇਸ਼ਾ ਸੈਂਟਰ ਦੀਆਂ ਪਾਰਟੀਆਂ ਨੇ ਕੀਤਾ ਕਿ ਖੇਤਰੀ ਪਾਰਟੀਆਂ ਨੂੰ ਕਮਜ਼ੋਰ ਕੀਤਾ ਜਾਵੇ। ਸੋ ਕੈਪਟਨ ਅਮਰਿੰਦਰ ਦੇ ਬਿਆਨ ਤੋਂ ਅੰਦਰਲੀਆਂ ਘਟਨਾਵਾਂ ਨੂੰ ਥੋੜਾ ਬਹੁਤ ਜਾਣ ਕੇ, ਤਾਂ ਰੂਟੀਨ ਮੈਟਰ ਹੈ, ਪਰ ਇਹ ਦੇਖਣਾ ਚਾਹੀਦਾ ਕਿ ਖੇਤਰੀ ਪੋਲਿਟਿਕਸ ਮਜ਼ਬੂਤ ਹੋਣ ਦੀ ਕੀਤੇ ਜਾਣ ਦੀ ਜ਼ਰੂਰਤ।
ਜੀ ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੀਆਂ ਅਦਾਲਤਾਂ 'ਚ ਅਪਾਹਜਾਂ ਨੂੰ ਦਰਪੇਸ਼ ਸਮੱਸਿਆਵਾਂ ਦਾ ਹਾਈ ਕੋਰਟ ਨੇ ਨੋਟਿਸ ਲਿਆ। ਹਾਈ ਕੋਰਟ ਨੇ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੀਆਂ ਜ਼ਿਲ੍ਹਾ ਅਤੇ ਸਬ ਡਿਵੀਜ਼ਨ ਅਦਾਲਤਾਂ 'ਚ ਅਪਾਹਜ ਵਿਅਕਤੀਆਂ ਦੇ ਅਧਿਕਾਰ ਐਕਟ 2016 ਦੇ ਅਨੁਸਾਰ ਘੱਟੋ-ਘੱਟ ਲੋੜੀਂਦੇ ਬੁਨਿਆਦੀ ਢਾਂਚੇ ਦੀ ਉਪਲਬਧਤਾ ਬਾਰੇ ਸਥਿਤੀ ਰਿਪੋਰਟਾਂ ਮੰਗੀਆਂ ਹਨ। ਅਦਾਲਤ ਨੇ ਉਹਨਾਂ ਨੂੰ ਇਹਨਾਂ ਸਹੂਲਤਾਂ ਨੂੰ ਯਕੀਨੀ ਬਣਾਉਣ ਲਈ ਚੁੱਕੇ ਗਏ ਕਦਮਾਂ ਦੇ ਵੇਰਵੇ ਜਮ੍ਹਾਂ ਕਰਵਾਉਣ ਦੇ ਹੁਕਮ ਦਿੱਤੇ ਹਨ। ਕੀ ਕਹਿਣਾ ਚਾਹੋਗੇ?
ਦੇਖੋ, ਅਦਾਲਤਾਂ ਸਾਡੀਆਂ ਜਿਹੜੀਆਂ ਹੈਗੀਆਂ, ਲੋਕਤੰਤਰ ਦੇ ਜਿਹੜੇ ਸਾਡੇ ਚਾਰ ਕਹਿੰਦੇ ਪਿੱਲਰ ਨੇ, ਉਹਨਾਂ ਚੋਂ ਇੱਕ ਸਟਰੋਂਗ ਪਿੱਲਰ ਜਿਹਦੇ ਸਿਰ ਤੇ ਸਾਰਾ ਕੁਝ ਖੜਾ ਹੈ। ਇਹ ਜਦੋਂ ਇਸ ਕਿਸਮ ਦੇ ਸੁਓ ਮੋਟੋ ਜਾਂ ਇਦਾਂ ਦਿੱਤੇ ਜਾਂਦੇ ਆ, ਪਟੀਸ਼ਨਾਂ ਦੇ ਉੱਪਰ ਗੱਲ ਕੀਤੀ ਜਾਂਦੀ ਹੈ, ਤਾਂ ਇਹ ਇੱਕ ਸੁਖਾਵੀਂ ਜੀ ਗੱਲ ਨਜ਼ਰ ਆਉਂਦੀ ਅੱਜ ਦੇ ਮਾਹੌਲ 'ਚ, ਜਦੋਂ ਕਹਿੰਦੇ ਆ ਕਿ ਸਿਆਸਤ ਵੀ ਕਰਪਟ ਹੋ ਗਈ ਹੈ, ਜਿਹੜੀ ਕਾਰਜਪਾਲਿਕਾ ਤੇ ਵੀ ਗੱਲ ਹੈ, ਹੋਰ ਇਸ ਤਰ੍ਹਾਂ ਦੇ ਚਾਰੇ ਜਿਹੜੇ ਸਤੰਭ ਉਹਨਾਂ ਨੂੰ ਸ਼ੰਕਾ ਦੇ ਦਾਇਰੇ 'ਚ ਖਦਸ਼ੇ ਬੜੇ ਪੈਦਾ ਹੋਏ ਆ।
ਜੀ ਜੀ
ਵੈਸੇ ਜੁਡੀਸ਼ਰੀ ਬਾਰੇ ਵੀ ਖਦਸ਼ੇ ਪੈਦਾ ਹੋਣ ਲੱਗ ਪਏ ਆ।
ਬਿਲਕੁਲ ਜੀ।
ਬਟ ਫਿਰ ਵੀ ਜਿਹੜਾ ਹੈਗਾ ਉਹ ਜਦੋਂ ਇਸ ਕਿਸਮ ਦੀਆਂ ਘਟਨਾਵਾਂ, ਜਦੋਂ ਇਸ ਕਿਸਮ ਦੇ ਨੋਟਿਸ ਲਏ ਜਾਂਦੇ ਆ, ਉਹ ਕੁਝ ਆਸ ਜਗਾਉਂਦੇ ਆ। ਹੁਣ ਦੇਖੋ, ਜਦੋਂ ਇਹ ਸਾਡੇ ਇੱਥੇ ਪੰਜਾਬ ਦੇ ਭਾਰਤ ਦੇ ਵਿੱਚ ਸਰਕਾਰ ਦਾ ਬਦਲਾਅ ਹੋਇਆ 12 ਸਾਲ ਪਹਿਲਾਂ, ਜਦੋਂ ਸਾਡੇ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ, ਉਹਨਾਂ ਨੇ ਇੱਕ ਬਹੁਤ ਅੱਛੀ ਗੱਲ ਕੀਤੀ ਕਿ ਉਹਨਾਂ ਨੇ ਕਿਹਾ ਵੀ ਜਿਹੜੇ ਜਿਹੜੇ ਜਿੱਦਾਂ ਅਖਬਾਰਾਂ 'ਚ ਆਮ ਹੱਲੇ ਵੀ ਇਸਤੇਮਾਲ, ਜਿੱਦਾਂ ਅਦਾਲਤ ਦੇ ਜ਼ਰੀਏ ਵੀ ਇਸਤੇਮਾਲ ਹੋਇਆ, ਪਤਾ ਨਹੀਂ ਸ਼ਬਦ ਵੈਸੇ ਉੱਥੇ ਕਿਹੜਾ ਇਸਤੇਮਾਲ ਹੋਇਆ, ਵਿਕਲਾਂਗ ਸ਼ਬਦ ਦਾ, ਅਪਾਹਜ ਸ਼ਬਦ ਦਾ ਇਸਤੇਮਾਲ ਕੀਤਾ ਗਿਆ।
ਜੀ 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 ਜੀ
ਤੇ ਸਾਡੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹਨਾਂ ਨੂੰ ਦਿਵਿਆਂਗ ਕਿਹਾ ਜਾਊਗਾ।
ਦਿਵਿਆਂਗ,
ਕਿਉਂਕਿ ਸਾਡੇ ਤਾਂ ਦੇਖੋ ਨਾ ਇੱਥੇ ਦਿਵਿਆਂਗਾਂ ਦੀ ਓਲੰਪਿਕਸ ਦੇ ਵਿੱਚ ਤਾਂ ਸਾਡੇ ਲੋਕ ਕਿੰਨੇ ਮੈਡਲ ਲੈ ਕੇ ਆ ਗਏ ਆਮ, ਤਾਂ ਉਹਦੇ ਲਈ ਉਹਨਾਂ ਨੇ ਸਪੈਸ਼ਲ ਜਿਹੜੇ ਆ ਉਹ ਵੀ ਕਈ ਕੁਝ ਜਿਹੜੇ ਇੰਤਜ਼ਾਮਾਤ ਕਰਨ ਦੀ ਗੱਲ ਕੀਤੀ ਸੀ, ਪਰ ਐਸਾ ਨਹੀਂ ਹੋਇਆ ਇਸ ਕਰਕੇ ਕੋਰਟ ਨੇ ਨੋਟਿਸ ਕੀਤਾ ਵੀ ਉਹਨਾਂ ਲਈ ਤੁਸੀਂ ਕਿੰਨੇ ਪ੍ਰਬੰਧ ਕੀਤੇ ਹੈਗੇ।
ਜੀ।
ਸੋ ਇਹ ਇਕੱਲਾ ਇਹ ਨਹੀਂ, ਇਹ ਗੱਲ ਨਹੀਂ ਹੈਗੀ। ਤੁਸੀਂ ਅੱਜ ਵੀ ਦੇਖੋਗੇ, ਅੱਜ ਜਦੋਂ ਅਸੀਂ ਰੇਲਾਂ ਦੀ ਗੱਲ ਕਰਦੇ ਹਾਂ, ਕਿ ਰੇਲਾਂ ਦੇ ਵਿੱਚ ਉਹਨਾਂ ਨੂੰ ਜਗ੍ਹਾ ਮਿਲਦੀ ਹੈ? ਕਿ ਹੋਰ ਜਗ੍ਹਾ ਤੇ ਜਿਹੜੀ ਆ ਜਗ੍ਹਾ ਉੱਥੇ ਉਹਨਾਂ ਨੂੰ ਵੈਸਾ ਮਿਲਦਾ ਤੁਸੀਂ ਦੇਖੋ ਨਾ, ਸਾਡੇ ਰੇਲ ਡਿਵੈਲਪਮੈਂਟ ਕਿੰਨੀ ਹੋ ਗਈ, ਵੰਦੇ ਭਾਰਤ ਫਲਾਣੀ ਤੇ ਬੁਲਟ ਟ੍ਰੇਨ ਚੱਲਣ ਦੀਆਂ ਗੱਲਾਂ ਹੋ ਰਹੀਆਂ, ਪਰ ਅੱਜ ਵੀ ਜਦੋਂ ਜਲੰਧਰੋਂ ਕਿਸੇ ਨੇ ਜਿਹੜਾ ਬਿਹਾਰ ਤੱਕ ਜਾਣਾ ਹੁੰਦਾ, ਜਿਹੜੇ ਮਜ਼ਦੂਰ ਸ਼੍ਰੇਣੀ ਹੈ, ਉਹ ਪੀਪੇ ਤੇ ਬਹਿ ਕੇ ਸਾਰਾ ਸਫ਼ਰ ਕਰਦੇ 3 ਦਿਨ, ਉਹ ਬਾਥਰੂਮ ਨਹੀਂ ਜਾਂਦੇ ਵਿਚਾਰੇ, ਡਰਦੇ ਕਿ ਕਿਤੇ ਸਾਡੀ ਜਗ੍ਹਾ ਨਾ ਮਲਕੀ ਜਾਵੇ।
ਜੀ?
ਸੋ ਇਹ ਜਿਹੜੀਆਂ ਚੀਜ਼ਾਂ, ਇਹ ਕੋਰਟ ਜਦੋਂ ਨੋਟਿਸ ਲੈਂਦਾ, ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਜ਼ਿਆਦਾ ਉਹਦੇ ਤੇ ਸਜਗ ਹੋਣਾ ਚਾਹੀਦਾ ਔਰ ਇਹ ਮੁਸ਼ਕਲਾਂ ਜਿਹੜੀਆਂ ਦੂਰ ਕੀਤੀਆਂ।
ਜੀ ਜੀ
ਬਾਰ-ਬਾਰ ਕੋਰਟ ਕਿਉਂ ਕਹੇ ਕਿ ਮੈਨੂੰ ਆ ਕੇ ਦੱਸੋ ਕੀ ਹੈ, ਤਾਂ ਉਹ ਕੋਰਟ ਦਾ ਇਦਾਂ ਪੁੱਛਣਾ ਜਿਹੜਾ ਸਰਕਾਰਾਂ ਦੀਆਂ ਵਿਫਲਤਾਵਾਂ ਹੁੰਦੀਆਂ ਔਰ ਜਿਹਦੇ ਉੱਤੇ ਇੱਕ ਤਰ੍ਹਾਂ ਦਾ ਆਰੋਪ ਵੀ ਹੁੰਦਾ, ਤਾਂ ਫਿਰ ਉਹ ਸਰਕਾਰਾਂ ਨੂੰ ਚਾਹੀਦਾ ਕਿ ਇਦਾਂ ਦੇ ਐਲੀਗੇਸ਼ਨਾਂ ਤੋਂ ਬਚਣ, ਕਿਉਂਕਿ ਉਹ ਪਬਲਿਕ ਨੂੰ ਰਿਪਰੈਜ਼ੈਂਟ ਕਰ ਰਹੇ ਆ, ਤੇ ਜੇ ਪਬਲਿਕ ਦੇ ਕੰਮ ਨਹੀਂ ਕਰਨਗੇ ਤਾਂ ਫਿਰ ਉਹਨਾਂ ਲਈ ਤੇ ਗੱਲ ਜਿਹੜੀ ਨਮੋਸ਼ੀ ਵਾਲੀ।
ਜੀ ਜੀ ਬਿਲਕੁਲ। ਇਸੇ ਤਰ੍ਹਾਂ ਕਾਂਗਰਸ ਸੰਸਦ ਮੈਂਬਰ ਅਤੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਲੋਕ ਸਭਾ ਵਿੱਚ ਦਿੱਲੀ ਦੇ ਹਵਾ ਪ੍ਰਦੂਸ਼ਣ ਦਾ ਮੁੱਦਾ ਚੁੱਕਿਆ ਹੈ।
ਉਹਨਾਂ ਬੋਲਦੇ ਹੋਏ ਕਿਹਾ ਕਿ ਮੋਦੀ ਸਰਕਾਰ ਨੂੰ ਹਵਾ ਪ੍ਰਦੂਸ਼ਣ ਨੂੰ ਹੱਲ ਕਰਨ ਲਈ ਇੱਕ ਯੋਜਨਾ ਬਣਾਉਣੀ ਚਾਹੀਦੀ ਹੈ ਅਤੇ ਇਸ ਲਈ ਵਿਰੋਧੀ ਧਿਰ ਪੂਰਾ ਸਹਿਯੋਗ ਕਰੇਗੀ। ਉਹਨਾਂ ਕਿਹਾ ਕਿ ਦੋਸ਼ਾਂ ਦੀ ਅਦਲਾ ਬਦਲੀ ਅਤੇ ਆਦਾਨ ਪ੍ਰਦਾਨ ਕਰਨ ਦੀ ਬਜਾਏ ਚਰਚਾ ਕਰੋ ਕਿ ਹਰੇਕ ਪਾਰਟੀ ਹਵਾ ਪ੍ਰਦੂਸ਼ਣ ਵਿਰੁੱਧ ਕੀ ਕਾਰਵਾਈ ਕਰੇਗੀ। ਉਹਨਾਂ ਕਿਹਾ ਕਿ ਵਿਰੋਧੀ ਧਿਰ ਪ੍ਰਦੂਸ਼ਣ ਵਿਰੁੱਧ ਕਾਰਜ ਯੋਜਨਾ ਵਿਰੁੱਧ ਵਿੱਚ ਜਿਹੜਾ ਹੈ ਪੂਰਾ ਸਹਿਯੋਗ ਕਰੇਗੀ। ਕੀ ਕਹਿਣਾ ਚਾਹੋਗੇ?
ਅਕਸਰ ਦੇਖੋ, ਜਦੋਂ ਰਾਹੁਲ ਗਾਂਧੀ ਬੋਲਦੇ ਆ ਨਾ, ਤਾਂ ਫਿਰ ਉਹ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਵਿਰੋਧੀ ਗਰੁੱਪ ਹੈ, ਉਹ ਉਹਨੇ ਪੀਸਿਸ ਕੱਟ ਕੇ ਕਈ ਵਾਰੀ ਫਿਰ ਉਹਨਾਂ ਨੂੰ ਕੋਈ ਪੱਪੂ ਸਾਬਤ ਕਰਨ ਦੀ ਬਾਰ ਬਾਰ, ਪਰ ਉਹ ਸਾਰੀ ਦੌੜ ਦੇ ਵਿੱਚੋਂ ਇਸ ਵੇਲੇ ਉਹ ਜਿਹੜੀ ਸੀਟ ਤੇ ਕੱਲ ਉਹ ਬੋਲੇ ਆ, Leader of the opposition parliament ਦੇ ਵਿੱਚ, ਉਹ just like equal to prime minister ਹੁੰਦਾ ਅੰਦਰ ਸੰਸਦ ਦੇ ਅੰਦਰ ਜਿਹੜਾ ਬੋਲਣ ਵਾਲਾ ਆਪੋਜੀਸ਼ਨ ਦਾ ਲੀਡਰ ਜਿਹੜਾ ਹੁੰਦਾ, ਉਹਦਾ ਸਤਰ ਉਹਨਾਂ ਕੈਬਨਿਟ ਲੈਵਲ ਦਾ ਹੁੰਦਾ। ਤਾਂ ਇਹ ਗੱਲ ਜਿਹੜੀ ਬੜੀ ਸੋਹਣੀ ਗੱਲ ਜਿਹੜੀ ਹੈ ਕੀਤੀ ਉਹਨਾਂ ਨੇ, ਜਿਹੜੀ ਇਹ ਅੱਜ ਜੋ ਹਾਲਾਤ ਹੈ, ਇਕੱਲੀ ਵੈਸੇ ਚਿੰਤਾ ਤਾਂ ਦਿੱਲੀ ਨੂੰ ਲੈ ਕੇ ਜ਼ਿਆਦਾ, ਪਰ ਮੁਲਕ ਦੇ ਬਹੁਤ ਸਾਰੇ, ਈਵਨ ਆਪਣੇ ਪੰਜਾਬ ਦੇ ਸ਼ਹਿਰਾਂ 'ਚ, ਜਿਹੜਾ ਹਰਿਆਵਲ ਪੰਜਾਬ ਹੈ, ਇੱਥੇ ਵੀ ਜਿਹੜਾ ਹਾਲਾਤ ਹੈ ਕਿ ਇਸ ਵੇਲੇ ਵੀ ਜਿਹੜੇ ਵਿਗਿਆਨਿਕ ਜਾਂ ਜਿਹੜੇ ਸਪੈਸ਼ਲਿਸਟ ਉਹ ਕਹਿੰਦੇ ਸਵੇਰ ਦੀ ਸੈਰ ਨਾ ਕਰਨ ਜਾਇਓ, ਬਿਮਾਰੀਆਂ ਲੱਗਣ ਦਾ ਖਤਰਾ ਹੈ, ਸਮੋਗ ਇੰਨੀ ਹੈਗੀ ਹੈ, ਉਹ ਪੋਲਿਊਸ਼ਨ ਤੇ ਜਿਹੜੀ ਧੁੰਦ ਥੋੜੀ ਬਹੁਤੀ ਰਲ ਕੇ ਸਮੋਗ ਬਣ ਰਹੀ ਹੈ।
ਜੀ ਜੀ
ਸੋ ਜਿਹੜਾ ਇਹਦਾ ਜਿਹੜਾ ਲੈਵਲ ਆਫ ਪੋਲਿਊਸ਼ਨ ਉਹ ਬਹੁਤ ਵਧਿਆ ਹੋਇਆ, ਸਾਡੇ ਦਰਿਆ ਗੰਦੇ ਆ, ਦੂਜੇ ਗੰਦੇ ਆ। ਔਰ ਦੇਖੋ, ਇਸ ਤੋਂ ਪਹਿਲਾਂ ਪ੍ਰਿਯੰਕਾ ਗਾਂਧੀ ਨੇ ਜਦੋਂ ਵੰਦੇ ਮਾਤਰਮ ਦੇ ਉੱਤੇ ਬਹਿਸ ਕੀਤੀ ਤਾਂ ਉਹਨੇ ਤਾਂ ਬੜੀ ਵੱਡੀ ਗੱਲ ਕੀਤੀ। ਉਹਨੇ ਕਿਹਾ ਵੀ ਵੰਦੇ ਮਾਤਰਮ ਜਿਹੜਾ ਸਾਡਾ ਰਾਸ਼ਟਰੀ ਗੀਤ 150 ਸਾਲ ਤੋਂ, ਮਤਲਬ ਰਾਸ਼ਟਰੀ ਗੀਤ ਤਾਂ 75 ਸਾਲ ਤੋਂ ਹੈ, ਪਰ ਸਾਡੇ ਆਜ਼ਾਦੀ ਸੰਗਰਾਮ 'ਚ ਵੀ ਜਿਹੜਾ ਹੈਗਾ, ਇਹਦੇ ਤੇ ਅੱਜ ਬਹਿਸ ਦੀ ਕੀ ਲੋੜ ਪੈ ਗਈ? ਵੀ ਇਹਦੇ ਤੇ ਕੋਈ ਬਹਿਸ ਹੀ ਨਹੀਂ, ਸਾਰਾ ਮੁਲਕ ਜਿਹੜਾ ਇਹਨੂੰ ਉਹਦੇ ਕਣ ਕਣ 'ਚ, ਪੇਟ, ਮਤਲਬ ਇੱਕ ਇੱਕ ਅੰਗ ਅੰਗ 'ਚ ਸਮਾਇਆ, ਉਹਨਾਂ ਦੀ ਮਾਨਸ ਪਟਲ 'ਚ ਸਮਾਇਆ। ਤੇ ਉਹਨੇ ਵੀ ਕਿਹਾ ਸੀ ਵੀ ਗੱਲ ਹੋਣੀ ਚਾਹੀਦੀ ਹੈ ਬੇਰੋਜ਼ਗਾਰੀ ਤੇ, ਗੱਲ ਹੋਣੀ ਚਾਹੀਦੀ ਹੈ ਮਤਲਬ ਜਿਹੜੀ ਇਹਦੇ ਉੱਤੇ ਐਨਵਾਇਰਮੈਂਟ ਦੇ ਉੱਤੇ ਜਿਹੜਾ ਸੀ, ਗੱਲ ਹੋਣੀ ਚਾਹੀਦੀ ਹੈ ਜਿਹੜੇ ਮੁਲਕ ਦੇ ਵਿਕਾਸ ਦੇ ਉੱਤੇ ਜਾਂ ਮੁਲਕ ਦੀ ਹੋਰ ਜਿਹੜੀਆਂ ਮੁਸ਼ਕਲਾਂ ਦੇ ਉੱਪਰ ਹੋਣੀ ਚਾਹੀਦੀ। ਤਾਂ ਰਾਹੁਲ ਗਾਂਧੀ ਨੇ ਅੱਛੀ ਸਟਾਰਟ ਕੀਤੀ ਹੈ ਕਿ ਪਰਿਆਵਰਣ ਦੀ ਜਿਹੜੀ ਗੱਲ ਕੀਤੀ ਹੈ, ਔਰ ਇਹਦੇ ਉੱਤੇ ਤਾਂ ਸਾਡੇ ਪੰਜਾਬ ਤੋਂ ਸੰਤ ਸੀਚੇਵਾਲ ਲਗਾਤਾਰ ਕਹਿੰਦੇ ਆ ਰਹੇ ਨੇ ਕਿ ਜਿਹੜੇ ਵੀ ਲੋਕ ਜਿੰਨੀ ਦੇਰ ਉਹਨਾਂ ਨੇ ਬਾਰ-ਬਾਰ ਉਹਨਾਂ ਨੇ ਤੇ ਜਦੋਂ ਹੁਣ ਤਾਂ ਮੈਂਬਰ ਪਾਰਲੀਮੈਂਟ ਇੱਕ ਤਰ੍ਹਾਂ ਨੋਮੀਨੇਟ ਹੋਏ ਇੱਕ ਪਾਰਟੀ ਵੱਲੋਂ, ਤਾਂ ਉਹ ਪਾਰਟੀ ਨੇ ਉਹ ਉੱਥੇ ਵੀ ਉਹਨਾਂ ਨੇ ਜਿਹੜਾ ਹੈ ਉਸ ਤੋਂ ਪਹਿਲਾਂ ਵੀ ਉਹਨਾਂ ਨੇ ਲਗਾਤਾਰ ਜਿਹੜੀਆਂ ਇਲੈਕਸ਼ਨਾਂ ਤੋਂ ਪਹਿਲਾਂ ਉਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਹਿੰਦੇ ਸੀ ਕਿ ਜਿਹੜਾ ਆਪਣੇ ਮੈਨੀਫੈਸਟੋ ਦੇ ਵਿੱਚ ਐਨਵਾਇਰਮੈਂਟ ਪ੍ਰੋਟੈਕਸ਼ਨ ਨੂੰ ਸ਼ਾਮਲ ਕਰੂਗਾ, ਉਹਨੂੰ ਲੋਕ ਸਪੋਰਟ ਕਰਨ, ਲਗਾਤਾਰ ਮੈਮੋਰੈਂਡਮ ਵੀ ਦਿੰਦੇ ਸੀ। ਤਾਂ ਉਹ ਇੱਕ ਮਹਾਤਮਾ ਜਿਹੜੇ ਆ, ਜਿਹੜੇ ਐਨਵਾਇਰਮੈਂਟ ਦੀ ਗੱਲ ਕਰਦੇ ਆ, ਔਰ ਇਹ ਰਾਹੁਲ ਗਾਂਧੀ ਨੇ ਇੱਕ ਬਹੁਤ ਠੀਕ ਇਸ਼ੂ ਚੱਕਿਆ ਔਰ ਇੱਥੇ ਉਹਨਾਂ ਨੇ ਇਹ ਵੀ ਜਿਹੜਾ ਕਿਹਾ ਕਿ ਆਪੋਜੀਸ਼ਨ ਤੁਹਾਡਾ ਸਾਥ ਦੇਗੀ, ਇਹ ਵੀ ਇੱਕ ਨਵੀਂ ਪਿਰਤ ਹੈ ਜਿਹੜੀ ਆਪੋਜੀਸ਼ਨ ਇਹ ਕਹਿ ਰਹੀ ਹੈ ਕਿ ਹਾਂ, ਅਸੀਂ ਸਾਥ ਦੇਵਾਂਗੇ। ਸੋ ਇਹ ਆਸ ਕੀਤੀ ਜਾਣੀ ਚਾਹੀਦੀ ਹੈ ਕਿ ਰਾਹੁਲ ਗਾਂਧੀ ਦੀ ਇਸ ਪ੍ਰਪੋਜ਼ਲ ਨੂੰ ਜਿਹੜਾ ਉਹ ਗਵਰਨਮੈਂਟ ਆਫ ਇੰਡੀਆ ਜਿਹੜੀ ਹੈ ਉਹਨੂੰ ਮਤਲਬ ਸਹਰਸ਼ ਸਵੀਕਾਰ ਕਰੂਗੀ ਔਰ ਛੇਤੀ ਤੋਂ ਛੇਤੀ ਪੋਲਿਊਸ਼ਨ ਪ੍ਰੋਟੈਕਸ਼ਨ ਲਈ ਜਿਹੜੇ ਹੈਗੇ, ਪੋਲਿਊਸ਼ਨ ਪ੍ਰੋਟੈਕਟ ਨਾਟ ਪੋਲਿਊਸ਼ਨ ਨੂੰ ਖਤਮ ਕਰਨ ਲਈ ਜਿਹੜਾ ਹੈਗਾ, ਐਨਵਾਇਰਮੈਂਟ ਪ੍ਰੋਟੈਕਸ਼ਨ ਲਈ ਜਿਹੜੇ ਹੋਣਗੇ, ਉਹਨਾਂ ਨੂੰ ਉਹ ਜਿਹੜਾ ਉਸ ਪਾਸੇ ਕਈ ਨਵੀਆਂ ਯੋਜਨਾਵਾਂ ਬਣਨਗੀਆਂ, ਕਿਉਂਕਿ ਸਾਡੀ ਇੰਡਸਟਰੀਲਾਈਜੇਸ਼ਨ ਐਸੀ ਹੈ ਕਿ ਪੋਲਿਊਸ਼ਨ ਵਧਾ ਰਹੀ ਹੈ। ਉਸ ਵੈਸੇ ਸੰਤੁਲਨ ਕਾਇਮ ਕਰਨੇ ਪੈਣਗੇ, ਪਬਲਿਕ ਟਰਾਂਸਪੋਰਟਸ ਲਿਆਉਣੀਆਂ ਪੈਣਗੀਆਂ ਨਵੇਂ। ਹਾਲੇ ਕਿ ਤੁਸੀਂ ਦੇਖੋ, ਰੀਸੈਂਟਲੀ ਵਾਰਾਣਸੀ ਦੇ ਵਿੱਚ ਇੱਕ ਨਵਾਂ ਉਹਨਾਂ ਨੇ ਸਿਸਟਮ ਸ਼ੁਰੂ ਕੀਤਾ ਹਾਈਡਰੋਜਨ ਫਿਊਲ ਦੇ ਨਾਲ ਜਿਹੜਾ ਉਹ ਗੰਗਾ ਤੋਂ ਵਿੱਚ ਉਹਦੇ ਜਹਾਜ਼ ਜਿਹੜੇ ਚੱਲਣੇ, ਛੋਟੇ ਜਹਾਜ਼ ਜਿਹੜੇ ਹੁੰਦੇ, ਜਿਹੜੇ ਪਰਿਵਹਨ ਲਈ ਜਿਹੜੇ ਯੂਜ਼ ਹੁੰਦੇ, ਟਰਾਂਸਪੋਰਟੇਸ਼ਨ ਲਈ ਜਿਹੜੇ ਯੂਜ਼ ਹੁੰਦੇ ਆ, ਤਾਂ ਉਹ ਵੀ ਇੱਕ ਐਨਵਾਇਰਮੈਂਟ ਨੂੰ ਕੰਟਰੋਲ ਕਰਨ ਦਾ ਇੱਕ ਰਸਤਾ ਹੈ। ਸੋ ਇਸ ਕਿਸਮ ਦੀਆਂ ਯੋਜਨਾਵਾਂ ਬਹੁਤ ਛੇਤੀ ਬਣਾਉਣੀਆਂ ਪੈਣਗੀਆਂ, ਕਿਉਂਕਿ ਇਹ ਏਡੇ ਵੱਡੇ ਮੁਲਕ ਦੇ ਵਿੱਚ ਇਹਨੂੰ ਲੈ ਕੇ ਬਿਮਾਰੀਆਂ, ਕੈਂਸਰ ਦੀਆਂ ਬਿਮਾਰੀਆਂ, ਫੇਫੜਿਆਂ ਦੀਆਂ ਬਿਮਾਰੀਆਂ, ਹਜ਼ਾਰਾਂ ਬਿਮਾਰੀਆਂ ਨਾਲ ਲੜ ਰਹੇ ਆ ਔਰ ਵੱਡਾ ਇੱਕ ਪੈਸਾ ਸਾਡੇ ਇਸ ਮੁਲਕ ਦਾ ਜਿਹੜਾ ਬਿਮਾਰੀਆਂ ਨਾਲ ਲੜਨ ਤੇ ਲੱਗਦਾ, ਤੇ ਜੇ ਐਨਵਾਇਰਮੈਂਟ ਨੂੰ ਕੰਟਰੋਲ ਕਰ ਲਾਂਗੇ ਤਾਂ ਉਹੀ ਪੈਸਾ ਸਾਡੇ ਹੋਰ ਕਿਸੇ ਵਿਕਾਸ ਦੇ।
ਬਿਲਕੁਲ ਬਿਲਕੁਲ ਸਰ, ਬਿਲਕੁਲ। ਹੋਰ ਵੀ ਖਬਰਾਂ ਨੇ ਜਿਨ੍ਹਾਂ ਤੇ ਚਰਚਾ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।